ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸੋ ਅੱਜ ਦੀ ਵਲੌਗ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਤੇ ਅੱਜ ਮੈਂ ਆਫਿਸ ਜਾਣਾ ਸੀਗਾ ਤੇ ਬਾਹਰ ਥੋੜੀ ਥੋੜੀ ਸਨੋ ਪੈ ਗਈ ਆ। ਇਸ ਟਾਈਮ ਤੇ ਜਿਹੜਾ ਟੈਂਪਰੇਚਰ ਆ ਉਹ -1-2 ਹੋਇਆ ਪਿਆ ਤੇ ਵੈਦਰ ਜਮਾ ਚੇਂਜ ਹੋ ਚੁੱਕਿਆ ਹੈਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਖਾਸ ਗੱਲਾਂ ਬਾਤਾਂ ਕਰਾਂਗੇ, ਨਾਲ ਨਾਲ ਮੈਂ ਤੁਹਾਨੂੰ ਘੁਮਾਊਂਗਾ ਕਿਉਂਕਿ ਅੱਜ ਮੈਂ ਚੱਲਿਆ ਆਪਣੇ ਇੰਸ਼ੋਰੈਂਸ ਆਫਿਸ। ਤੁਹਾਨੂੰ ਆਫਿਸ ਬਾਰੇ ਵੀ ਦੱਸੂੰਗਾ ਕਿਹੜਾ ਆਫਿਸ ਆ। ਉਸ ਤੋਂ ਇਲਾਵਾ ਆਪਾਂ ਗੱਲਬਾਤ ਕਰਾਂਗੇ ਅੱਜ ਇਮੀਗ੍ਰੇਸ਼ਨ ਬਾਰੇ ਵੀ, ਨਵੇਂ ਨਵੇਂ ਚੇਂਜਸ ਜਿਹੜੇ ਦਿਨ ਬ ਦਿਨ ਹੋ ਰਹੇ ਆ ਤੇ ਕਿੱਦਾਂ ਫੈਮਲੀਜ਼ ਸਟ੍ਰੈਸ ਦੇ ਵਿੱਚ ਜਾ ਰਹੀਆਂ ਨੇ। ਸੋ ਸਾਰੀਆਂ ਗੱਲਾਂ ਬਾਤਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੋ ਵਲੌਗ ਦੇ ਨਾਲ ਤੁਸੀਂ ਬਣੇ ਰਹੋ ਤੇ ਨਵੇਂ ਹੋ YouTube ਤੇ ਤਾਂ ਸਾਡਾ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਪਹਿਲਾਂ ਆਪਾਂ ਚੱਲਦੇ ਹਾਂ ਆਪਣੇ ਆਫਿਸ। ਸੋ ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਠੰਡ ਹੋ ਜਾਂਦੀ ਆ ਫਿਰ ਤੁਹਾਨੂੰ ਗੱਡੀਆਂ ਪਹਿਲਾਂ ਸਟਾਰਟ ਕਰਨੀਆਂ ਪੈਂਦੀਆਂ। ਮੈਂ ਪਹਿਲਾਂ ਕਰ ਗਿਆ ਸੀ ਸਟਾਰਟ। ਕਈ ਗੱਡੀਆਂ ਦੇ ਵਿੱਚ ਤਾਂ ਭਾਈ ਆਟੋ ਸਿਸਟਮ ਲੱਗਿਆ ਹੋਇਆ, ਬਟ ਆਪਣੀ ਗੱਡੀ ਦੇ ਵਿੱਚ ਕੋਈ ਆਟੋ ਸਿਸਟਮ ਨਹੀਂ। ਇਹਦੀਆਂ ਤਾਂ ਵਿਚਾਰੀ ਦੀਆਂ ਇੰਜਨ ਲਾਈਟਾਂ ਵੀ ਜਾਗ ਰਹੀਆਂ ਨੇ। ਹੁਣ ਇਹਨੂੰ ਆਪਾਂ ਰਿਟਾਇਰ ਕਰ ਦੇਣਾ ਬਸ, ਆਪਾਂ ਥੋੜੇ ਕੁ ਸਮੇਂ ਦੇ ਲਈ ਬਸ ਇਹਨੂੰ ਰਿਟਾਇਰ ਕਰਕੇ ਫਿਰ ਆਪਾਂ ਨਵੀਂ ਗੱਡੀ ਲੈਣੀ ਆ। ਇਮੀਗ੍ਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਰਹੇ ਹੈਗੇ, ਹਰ ਰੋਜ਼ ਨਵੀਂ ਅਪਡੇਟ ਆਉਂਦੀ ਆ। ਸਟੂਡੈਂਟ ਉਹਦੀ ਡਰ ਜਾਂਦੇ ਨੇਗੇ ਜਾਂ ਕੋਈ ਨਵੇਂ ਬੰਦੇ ਨੇ ਆਉਣਾ canada, ਉਹ ਵੀ ਡਰ ਜਾਂਦਾ ਵੀ ਹੁਣ ਕੀ ਹੋਊਗਾ, ਹਨਾ। ਸਭ ਤੋਂ ਮੇਨ ਇਸ ਟਾਈਮ ਤੇ ਤਾਂ ਜਿਹੜੇ ਬੱਚੇ ਇਸ ਟਾਈਮ ਤੇ ਵਰਕ ਪਰਮਿਟ ਤੇ ਨੇ, ਉਹਨਾਂ ਦੇ ਸਿਰ ਤੇ ਬਹੁਤ ਵੱਡਾ ਜਿਹੜਾ ਕਹਿ ਲਓ ਕਿ ਸਟ੍ਰੈਸ ਕਹਿ ਲਓ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਸਟ੍ਰੈਸ ਹੋਈ ਪਈ ਹੈਗੀ ਵੀ ਅਸੀਂ ਪੀਆਰ ਕਿੱਦਾਂ ਹੋਵਾਂਗੇ। ਰੂਲ ਚੇਂਜ ਹੋ ਗਏ, ਐਲੀਜੀਬਿਲਟੀ ਜਿਹੜੀ ਹੈਗੀ ਉਹ ਮੀਟ ਨਹੀਂ ਹੋ ਰਹੀ, ਪੁਆਇੰਟਸ ਨਹੀਂ ਬਣ ਰਹੇ, ਹੁਣ ਸਾਨੂੰ ਵਾਪਸ ਜਾਣਾ ਪਊਗਾ। ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਚੱਲ ਰਿਹਾ ਜਿਹਦੇ ਵਿੱਚ ਕਿ ਓਪੋਜ਼ਿਟ ਪਾਰਟੀ ਕਹਿ ਰਹੀ ਹੈ ਵੀ 4.9 ਮਿਲੀਅਨ ਲੋਕਾਂ ਨੇ ਵਾਪਸ ਜਾਣਾ।
Canadian news, 1.2 million temporary residents must leave Canada in 2025. In other words, they'll be deported. Now, this is based off of all of the immigration changes that have been rolled out by the Liberal Party, which starts with reducing the number of immigrants that will be allowed into the country from the projected 500,000 down to 395,000 for permanent residents and in the 300s for temporary workers and international students that require visas. So as a result of this, this is what they're projecting. Now, one of the reporters asked Canada's immigration minister, Mark Miller, what's going to happen And basically wanted confirmation. Will there be a mass deportation similar to what Donald Trump is promising to do in the United States?
ਪਰ ਇਮੀਗ੍ਰੇਸ਼ਨ ਮਿਨਿਸਟਰ ਕਹਿੰਦਾ ਵੀ 4.9 ਦੇ ਵਿੱਚ ਬਹੁਤ ਸਾਰੇ ਸਟੂਡੈਂਟ ਨੇ ਬਈ ਕਈਆਂ ਦੇ ਵਰਕ ਪਰਮਿਟ ਅਪਲਾਈ ਕਰਨ, ਸਾਰੇ ਨਹੀਂ ਜਾਣਗੇ, ਬਟ ਜਿਨ੍ਹਾਂ ਦੇ ਸਟੇਟਸ ਐਕਸਪਾਇਰ ਹੋਣਗੇ ਉਹਨਾਂ ਨੂੰ ਵਾਪਸ ਜਾਣਾ ਪਊਗਾ, ਵਲੰਟਰਲੀ ਜਾਣਾ ਪਊਗਾ। ਮੀਨਸ ਕਿ ਉਹਨਾਂ ਨੂੰ ਕਹਿ ਦਿੱਤਾ ਜਾਵੇ ਵੀ ਤੁਸੀਂ ਆਪਦੇ ਆਪ ਕੰਟਰੀ ਲੀਵ ਕਰ ਲਓ, ਜਾਂ ਫਿਰ ਕਹਿ ਲਓ ਕਿ ਉਹਨਾਂ ਨੇ CBSA officers ਹੁਣ ਲਾਤੇ ਆ, ਮੀਨਸ ਕਿ ਉਹ ਸਟੇਟਸ ਟਰੈਕ ਕਰਨਗੇ, ਜਿਹੜੇ ਆਊਟ ਆਫ ਸਟੇਟਸ ਹੋਣਗੇ ਉਹਨਾਂ ਨੂੰ ਨੋਟਿਸ ਵਗੈਰਾ ਆਉਣਗੇ ਵੀ ਤੁਸੀਂ ਕੰਟਰੀ ਲੀਵ ਕਰੋ, ਹਨਾ। ਐਦਾਂ ਉਹਨਾਂ ਦਾ ਕਹਿਣਾ ਹੈਗਾ। ਇਹ ਹਜੇ ਕਿੰਨੀਆਂ ਕੁ ਚੀਜ਼ਾਂ ਇੰਪਲੀਮੈਂਟ ਹੁੰਦੀਆਂ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ, ਪਰ ਜਿਹੜੇ ਅੱਜ ਦੀ ਸਿਚੁਏਸ਼ਨ ਬਣੀ ਪਈ ਆ, ਉਹ ਬੜੀ ਗੰਦੀ ਬਣੀ ਪਈ ਆ ਹਰੇਕ ਬੱਚੇ ਦੇ ਲਈ, ਹਨਾ। ਜਿਹੜੇ ਨਵੇਂ ਆਉਣੇ ਆ, ਚਲੋ ਉਹ ਤਾਂ ਕਿਤੇ ਨਾ ਕਿਤੇ ਸਟਾਪ ਹੋ ਜਾਣਗੇ, ਉਹਨਾਂ ਨੂੰ ਤਾਂ ਹੋਊਗਾ ਵੀ ਚੱਲ ਅਸੀਂ ਰੁਕ ਕੇ ਚੱਲ ਜਾਂਗੇ, ਹਜੇ ਨਾ ਜਾਵਾਂਗੇ। ਜਿਹੜੇ ਸਟੱਡੀ ਕਰ ਰਹੇ ਉਹਨਾਂ ਨੂੰ ਵੀ ਇਹ ਲੱਗ ਰਿਹਾ ਵੀ ਚੱਲ ਹਜੇ ਤਾਂ ਸਾਡਾ ਵਰਕ ਪਰਮਿਟ ਆਉਣਾ, ਪਰ ਜਿਨ੍ਹਾਂ ਨੇ ਭਾਈ ਜੌਬ ਵੀ ਕਰ ਲਈ, ਪੁਆਇੰਟ ਵੀ ਨਹੀਂ ਪੂਰੇ ਹੋ ਰਹੇ, ਉਹਨਾਂ ਦੇ ਹਾਲਾਤ ਬਹੁਤ ਹੀ ਮਾੜੇ ਨੇ। ਮੈਂ ਇੱਕ ਫੈਮਿਲੀ ਦੇ ਮੈਨੂੰ ਮਿਲੀ ਇੱਥੇ, ਹਨਾ, ਉਹਨਾਂ ਦੇ ਵਿਚਾਰਿਆਂ ਦੇ ਪੁਆਇੰਟ ਮਤਲਬ ਕਿ 1.5-2 ਸਾਲ ਹੋ ਗਏ, ਉਹਨਾਂ ਦਾ ਸਾਲ ਤੋਂ ਘੱਟ ਦਾ ਹੀ ਰਹਿ ਗਿਆ ਵਰਕ ਪਰਮਿਟ, ਤੇ ਵਾਈਫ ਉਹਦੀ ਪ੍ਰੈਗਨੈਂਟ, ਤੇ ਵਿਚਾਰੇ ਦੋਨੇ ਵਰਕ ਪਰਮਿਟ ਤੇ। ਉਹ ਕਹਿੰਦੇ ਅਸੀਂ ਬਹੁਤ ਸਟ੍ਰੈਸ ਚ ਆ ਰਹੇ ਹਾਂ ਕਿ ਵੀ ਸਾਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ। ਫਿਰ ਮੈਂ ਉਹਨਾਂ ਨੂੰ ਥੋੜ੍ਹੀ ਜਿਹੀ ਪੋਜ਼ਿਟਿਵ ਵਾਈਬ ਦਿੱਤੀ। ਮੈਂ ਕਿਹਾ ਦੇਖੋ, ਤੁਹਾਡਾ ਬੱਚਾ ਇੱਥੇ ਜਨਮ ਲੈ ਰਿਹਾ, ਬੱਚਾ ਸਿਟੀਜ਼ਨ ਹੋ ਜਾਊਗਾ, ਇਹ ਤੁਹਾਡੇ ਲਈ ਇੱਕ ਪਲੱਸ ਪੁਆਇੰਟ ਆ। ਬਾਕੀ ਤੁਸੀਂ ਹੁਣ ਜਿੱਦਾਂ ਡਿਲੀਵਰੀ ਆ, ਤਾਂ ਕਰਕੇ ਵੀ ਇਸ ਟਾਈਮ ਦੇ ਉੱਤੇ ਜ਼ਿਆਦਾ ਸਟ੍ਰੈਸ ਨਾ ਲਵੋ। ਚੀਜ਼ਾਂ ਤਾਂ ਚਲੋ ਜਿਵੇਂ ਜਿਵੇਂ ਹੋਣੀਆਂ ਉਵੇਂ ਹੀ ਹੋਣੀਆਂ ਨੇ, ਹਨਾ। ਪਰ ਇਹ ਹੈਗਾ ਵੀ ਹੋ ਸਕਦਾ ਕੁਛ ਨਵਾਂ ਪਲਾਨ ਆ ਜੇ, ਕੋਈ ਨਵਾਂ ਇੱਦਾਂ ਦਾ ਕਹਿ ਲਓ ਕਿ ਪ੍ਰੋਗਰਾਮ ਨਿਕਲ ਜਾ ਜਿਹਦੇ ਵਿੱਚ ਕਿ ਕਰੰਟਲੀ ਬੱਚੇ ਜਿਹੜੇ ਹੈਗੇ ਆ ਉਹ PR ਹੋ ਜਾਣ, ਉਹਨਾਂ ਦੀ ਐਲੀਜੀਬਿਲਟੀ ਬਣ ਜੇ। ਸੋ ਐਦਾਂ ਦੀਆਂ ਹੋਰ ਬਹੁਤ ਸਾਰੀਆਂ ਫੈਮਲੀਜ਼ ਨੇ ਜਿਹੜੀਆਂ ਇਹਨਾਂ ਸਟ੍ਰੈਸ ਦੇ ਵਿੱਚੋਂ ਨਿਕਲ ਰਹੀਆਂ ਨੇ। ਇਹਦਾ ਕੀ ਹੱਲ ਹੋ ਸਕਦਾ, ਕਿੱਦਾਂ ਇਹਨੂੰ ਘੱਟ ਕਰ ਸਕਦੇ ਆ, ਕਿਹੜੀਆਂ ਚੀਜ਼ਾਂ ਤੇ ਆਪਾਂ ਵਰਕਆਊਟ ਕਰ ਸਕਦੇ ਆ, ਉਹ ਵੀ ਆਪਾਂ ਡਿਸਕਸ ਕਰਦੇ ਆ। ਸੋ ਪਹਿਲਾਂ ਆਪਾਂ ਜਾਂਦੇ ਆ ਆਪਣੇ ਆਫਿਸ ਤੇ ਫਿਰ ਆ ਕੇ ਗੱਲਬਾਤ ਕਰਦੇ ਆ। ਮੈਨੂੰ ਬਾਹਲਾ ਟਾਈਮ ਲੱਗ ਗਿਆ ਸੀਗਾ ਉੱਥੇ, ਤਾਂ ਕਰਕੇ ਮੇਰੇ ਤੋਂ ਬਾਹਲੀ ਵੀਡੀਓ ਨਹੀਂ ਬਣਾਈ ਗਈ। ਫਿਰ ਆਪਾਂ ਘਰੇ ਪਹੁੰਚ ਗਏ।
ਤੇ ਕਈ ਵਾਰ ਇਦਾਂ ਵੀ ਹੁੰਦਾ, ਆਪਾਂ ਵਲੌਗ ਸਟਾਰਟ ਕਰ ਲੈਂਦੇ ਤੇ ਅਸੀਂ ਡੇਲੀ ਵਲੌਗਰਸ ਨਹੀਂ ਹੈਗੇ ਤੇ ਸਾਨੂੰ ਭੁੱਲ ਜਾਂਦਾ ਵੀ ਅਸੀਂ ਵੀਡੀਓ ਸਟਾਰਟ ਕੀਤੀ ਸੀਗੀ। ਬਹੁਤ ਛੋਟੇ ਛੋਟੇ ਕਲਿੱਪਸ ਸਾਡੇ ਫੋਨ ਦੇ ਵਿੱਚ ਪਏ ਵੀ ਆ, ਜਦੋਂ ਕਈ ਵਾਰ ਅਸੀਂ ਵੀਡੀਓ ਸਟਾਰਟ ਕਰਦੇ ਆ, ਫਿਰ ਬਾਅਦ ਚ ਯਾਦ ਹੀ ਭੁੱਲ ਜਾਂਦਾ ਤੇ ਉਹ ਵੀਡੀਓ ਉੱਥੇ ਹੀ ਰਹਿ ਜਾਂਦੀ ਆ ਤੇ
ਸੋ ਹੁਣ ਦਾ ਟਾਈਮ ਹੋਇਆ ਪਿਆ ਆਲਮੋਸਟ 9 ਵੱਜਣ ਵਾਲੇ ਆ ਤੇ ਆਪਾਂ ਕਿੱਥੇ ਚੱਲੇ ਆ? ਆਪਾਂ ਘਰ ਦਾ ਸੌਦਾ ਪੱਤਾ ਲੈਣ, ਗਰੋਸਰੀ ਲੈਣ। ਸੋ ਕਿਉਂਕਿ ਅੱਜ ਟਾਈਮ ਨਹੀਂ ਲੱਗਿਆ, ਮੈਂ ਤੁਹਾਨੂੰ ਜਿੱਦਾਂ ਮਾਰਨਿੰਗ ਦੇ ਵਿੱਚ ਵੀਡੀਓ ਦੇ ਵਿੱਚ ਵੀ ਕਿਹਾ ਸੀਗਾ ਵੀ ਤੁਹਾਨੂੰ ਮੈਂ ਇੰਸ਼ੋਰੈਂਸ ਆਫਿਸ ਦਿਖਾਊਂ, ਬਟ ਥੋੜਾ ਜ਼ਿਆਦਾ ਬਿਜ਼ੀ ਸੀਗਾ ਅੱਜ, ਤਾਂ ਕਰਕੇ ਵੀਡੀਓ ਸ਼ੂਟ ਨਹੀਂ ਹੋ ਪਾਈ।
ਵੈਸੇ ਵੀ ਜਿਵੇਂ ਅਸੀਂ ਆਲਮੋਸਟ ਇੱਕ ਵੀਕ ਬਾਅਦ ਦੁਬਾਰਾ ਕੰਮ ਤੇ ਬੈਕਅਪ ਕੀਤਾ, ਸੋ ਕੰਮ ਅੱਜ ਬਹੁਤ ਜ਼ਿਆਦਾ ਸੀ। ਅੱਜ ਸੀਗਾ ਵੀ ਸੋਮਵਾਰ, ਸੋਮਵਾਰ ਤਾਂ ਸਾਡਾ ਸੁਪਰ ਬਿਜ਼ੀ ਡੇ ਹੁੰਦਾ ਵਾ। ਤੇ ਬਾਕੀ america ਤੋਂ ਆ ਕੇ ਸਾਨੂੰ ਦੋ ਕੁ ਵੱਡੀਆਂ ਮੁਸੀਬਤਾਂ ਆਈਆਂ। ਇੱਕ ਤਾਂ ਸਾਡੀ ਨੀਂਦ ਹਿੱਲ ਗਈ। ਕੱਲ ਵੀ ਅਸੀਂ ਸਵੇਰੇ 4 ਵਜੇ ਉੱਠੇ ਸੀ, ਅਸੀਸ ਨੇ ਸਾਨੂੰ 4 ਵਜੇ ਉਠਾ ਦਿੱਤਾ, ਕਿਉਂਕਿ ਕੈਲੀਫੋਰਨੀਆ ਤੇ ਟੋਰਾਂਟੋ ਦੇ ਟਾਈਮ ਦੇ ਵਿੱਚ ਬਹੁਤ ਫਰਕ ਸੀਗਾ।
3 ਘੰਟਿਆਂ ਦਾ ਫਰਕ ਸੀ।
ਜੈਟ ਲੈਗ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ?
ਜੈਕ।
ਜੈਕ ਕੁਛ ਏਦਾਂ ਕਹਿੰਦੇ ਆ ਨਾ।
ਪਤਾ ਨਹੀਂ ਕੀ ਕੁਛ ਏਦਾਂ ਦਾ।
ਵੀ ਜਦੋਂ ਇੰਡੀਆ ਤੋਂ ਆਉਂਦੇ ਹੁੰਦੇ ਆ ਨਾ, ਉਦੋਂ ਵੀ ਸਾਨੂੰ 3-4 ਦਿਨ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ।
ਜੈਕ ਫਾਰ ਨਾਈਟ। ਦਿਮਾਗ ਚੋਂ ਨਿਕਲ ਗਿਆ ਮੇਰੇ।
ਜਿਹਨੂੰ ਪਤਾ ਹੋਇਆ ਕਮੈਂਟ ਕਰ ਦਿਓ। ਪਰ ਜਦੋਂ ਅਸੀਂ ਇੰਡੀਆ ਤੋਂ ਵੀ ਆਉਂਦੇ ਆ, ਉਦੋਂ ਵੀ ਨੀਂਦ ਕਾਫੀ ਡਿਸਟਰਬ ਹੋ ਜਾਂਦੀ ਹੈ, ਕਿਉਂਕਿ ਉੱਧਰਲੇ ਟਾਈਮ ਦੇ ਹਿਸਾਬ ਨਾਲ ਹੀ ਨੀਂਦ ਆਉਂਦੀ ਹੁੰਦੀ ਹੈ। ਸੋ 2-3 ਦਿਨ ਐਡਜਸਟ ਹੋਣ ਚ ਲੱਗੇ। ਫਿਰ ਕੱਪੜੇ ਐਨੇ ਸੀਗੇ, ਅੱਜ ਕੱਪੜੇ ਕੁਪੜੇ ਵਾਸ਼ ਕੀਤੇ, ਆਪਣੇ ਸਮਾਨ ਦੀ ਘਰ ਦੀ ਸੈਟਿੰਗ ਕੀਤੀ ਤੇ ਅਸੀਸ ਹਰਸ਼ ਨੂੰ ਬੁਲਾਈ ਜਾਂਦੀ ਆ। ਹੁਣ ਫਰਿੱਜ ਖਾਲੀ ਹੋਈ ਪਈ ਸੀਗੀ, ਹੁਣ ਫਿਰ ਆਪਣੀ ਬੈਕ ਟੂ ਰੂਟੀਨ, ਆਪਾਂ ਗਰੋਸਰੀ ਲੈਣ ਚੱਲੇ ਆ, ਸੋ ਉਹ ਲੈ ਕੇ ਆਉਂਦੇ ਆ। ਠੰਡ ਬਹੁਤ ਜ਼ਿਆਦਾ ਹੋ ਗਈ ਆ, ਕੈਲੀਫੋਰਨੀਆ 'ਚ ਤਾਂ ਨਜ਼ਾਰੇ ਸੀ।
ਉਹ ਤਾਂ ਜਮਾ ਇੰਡੀਆ ਵਾਲਾ ਮੌਸਮ ਸੀ।
ਈਵਨ ਆਲ ਉੱਥੋਂ ਦੀ ਊਬਰ ਡਰਾਈਵਰ ਵੀ ਸਾਨੂੰ ਕਹਿੰਦਾ, ਕਹਿੰਦੇ ਕਿ "How you survive in Canada? ਇੰਨੀ ਜ਼ਿਆਦਾ ਮਹਿੰਗਾਈ ਆ ਤੇ ਐਨੀ ਠੰਡ ਆ ਨਾ, ਵੀ ਤੁਸੀਂ ਕਿਵੇਂ ਸਰਵਾਈਵ ਕਰਦੇ ਹੋ?" ਉੱਥੋਂ ਦੇ ਲੋਕਾਂ ਨੂੰ ਵੀ ਲੱਗਦਾ ਸੀ ਨਾ।
ਹਾਂ, ਬਟ ਹੁਣ ਇਹ ਆ ਵੀ ਅਸੀਂ ਇੱਥੋਂ ਦੇ ਯੂਜ਼ ਟੂ ਹੋ ਚੁੱਕੇ ਆ, ਤਾਂ ਕਰਕੇ। ਤੇ ਚਲੋ ਤੁਹਾਨੂੰ ਅਸੀਸ ਦੇ ਦਰਸ਼ਨ ਵੀ ਕਰਾ ਦਈਏ। ਅਸੀਸ, ਬੋਲ thank you. ਬੋਲ ਹੈਲੋ।
ਬੋਲ ਟਰੀ।
ਟਰੀ। ਬੋਲ ਅਸੀਸ। ਅਸੀਸ। ਬੀ। ਚੰਗਾ, ਮੈਨੂੰ ਸ਼ੂ ਦਿਖਾ ਦੋ। ਸ਼ੂ ਕਿੱਥੇ ਆ? ਸ਼ੂ ਕਿੱਥੇ? ਸ਼ੂ, ਸ਼ੂ ਲਾਈਟਾਂ ਚੱਲਦੀਆਂ ਦੀਆਂ। ਹਾਂ, ਓ ਮਾਈ ਗॉड, ਇੰਨੇ ਸੋਹਣੇ ਸ਼ੂ ਕਿੱਥੋਂ ਲੈ ਕੇ ਆਂਦੇ ਨੇ ਅਸੀਸ ਨੇ? ਹੈ ਅਸੀਸ?
ਦੱਸ ਦੇ ਕਿੱਥੋਂ ਲੈ ਕੇ ਆਇਆ ਸ਼ੂ?
ਅਸੀਸ, ਕਹੀਂ ਫਿਰ ਸ਼ੂ।
ਕਹਿੰਦੇ ਪਾਪਾ।
ਅਸੀਸ, ਚੱਲ ਫਿਰ ਅੱਜ ਵਰਡ ਸਾਨੂੰ ਵੀ, ਸਾਰੇ ਦਰਸ਼ਕਾਂ ਨੂੰ ਤੂੰ ਵਰਡ ਸੁਣਾ ਦੇ। ਬੋਲ ਪਾਪਾ, ਪਾਪਾ।
ਬੋਲਣਾ, ਇਹਨੂੰ ਪਤਾ ਕੈਮਰਾ ਔਨ ਆ।
ਹਾਂ, ਕੈਮਰੇ ਤੋਂ ਸ਼ਾਈ ਪਰਸਨ ਆ। ਬੋਲੀਂ ਪਾਪਾ। ਨੋ ਕਹਿੰਦੇ, ਨੋ, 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 ਨੋ। ਪਾਪਾ ਜੀ।
ਜਦੋਂ ਨਾ ਇਹ ਆਪ ਫੋਨ ਦੇਖ ਕੇ ਅੱਕ ਜਾਂਦੀ ਹੈ, ਜਿਵੇਂ ਹੁਣ ਅਸੀਂ ਕਿਤੇ ਫੋਨ ਦੇਖ ਰਹੇ ਆ, ਸਾਨੂੰ ਇਹਨੇ ਕਹਿਣਾ ਨੋ, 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 ਨੋ। ਜਦੋਂ ਅਸੀਂ ਇਹਨੂੰ ਕਹਿੰਦੇ, ਉਦੋਂ ਇਹ ਸਾਡੀ ਗੱਲ ਸੁਣਦੀ ਨਹੀਂ।
ਚਲੋ ਹੁਣ ਆਪਾਂ ਗਰੋਸਰੀ ਲੈਣ ਚੱਲੀਏ। ਬਾਹਰ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਬੈਠੇ ਬੈਠੇ ਦਾ ਮੂਡ ਬਣ ਗਿਆ ਵੀ ਕੱਲ ਨੂੰ ਦਿਨ ਨਾ ਖਰਾਬ ਕਰੀਏ ਤੇ ਹੁਣੇ ਗਰੋਸਰੀ ਲੈ ਆਈਏ।
ਘਰੇ ਆਉਣੇ ਆ ਗੈਸਟ, ਸੋ ਆਪਾਂ ਕਿਹਾ ਕਿ ਆਪਾਂ ਅੱਜ ਹੀ ਸਾਰਾ ਸਮਾਨ ਲੈ ਆਈਏ।
ਲਓ ਬਈ, ਆਪਾਂ ਪਹੁੰਚ ਗਏ ਆਂ ਫਰੈਸ਼ਕੋ। ਫਰੈਸ਼ਕੋ ਇੱਥੇ ਰਾਤ ਨੂੰ 11 ਵਜੇ ਤੱਕ ਓਪਨ ਹੁੰਦਾ। 10 ਕਿ 11? 10। ਮੈਨੂੰ ਤਾਂ ਆਪਣਾ ਵਾਲਮਾਰਟ 11 ਵਜੇ ਤੱਕ ਹੁੰਦਾ ਹੈ ਨਾ?
ਵਾਲਮਾਰਟ 11 ਵਜੇ ਤੱਕ ਹੁੰਦਾ ਤੇ
ਤੇ ਟਾਈਮ ਹੋ ਗਏ 8 ਵੱਜ ਕੇ 45 ਮਿੰਟ ਤੇ ਉਹ ਆਪਾਂ ਨੂੰ ਕਾਰਟ ਕੋਲ ਹੀ ਮਿਲ ਗਈ ਆ ਖੜੀ, ਇਹ ਚੱਕ ਲੈਣੀ ਆ ਆਪਾਂ। ਓਕੇ ਜੀ, ਚਲੋ ਮਿਲਦੇ ਆ ਆਪਾਂ ਅੰਦਰ ਜਾ ਕੇ।
ਅੱਜ ਹੀ ਚੱਕ ਲਓ, ਬਾਅਦ ਚ ਹਫਤਾ ਗਰੋਸਰੀ ਸਟੋਰ ਚ ਵੜਨਾ ਨਹੀਂ। ਹਫਤਾ।
ਦੁੱਧ ਤੇ ਵਿਪ ਕਰੀਮ, ਅੰਡੇ ਵੀ ਚੱਕਣੇ ਆ, ਉਹ ਤਾਂ ਮੇਨ ਆ।
ਅੰਡੇ ਕਿੱਦਾਂ ਭੁੱਲ ਗਏ?
ਪਨੀਰ ਵੀ ਚੱਕਣਾ। ਆਪਾਂ ਕੁਛ ਜੂਸ ਚਾਸ ਚੱਕਣੇ ਆ ਤੇ ਅਸੀਸ ਨੇ ਪਹਿਲਾਂ ਹੀ ਕਹਿ ਦੇਣਾ ਹੁੰਦਾ, ਮੈਨੂੰ ਖੋਲ ਕੇ ਦੇ ਦਿਓ। ਇਹਨੂੰ ਆਉਂਦੇ, ਇਹਨੂੰ ਗਰੋਸਰੀ ਸਟੋਰ 'ਚ ਆ ਕੇ ਭੁੱਖ ਲੱਗ ਜਾਂਦੀ ਚੀਜ਼ਾਂ ਦੇਖ ਦੇਖ ਕੇ।
ਖਾਣਾ ਤਾਂ ਹੈਗਾ ਦੱਸੋ ਕੀ ਹੋਇਆ? ਕੁਛ ਨਹੀਂ ਹੈਗਾ ਇੱਥੇ, ਕੀ ਆ ਇਹ? ਤਾਂ ਲੈ ਚੱਕ ਲਿਆ, ਠੀਕ ਆ ਹੁਣ ਲੈ, ਤੇ ਫਿਰ ਆਪੇ ਚੱਕ ਲੈਂਦਾ। ਸੋ ਲਓ ਜੀ, ਆਪਾਂ ਆ ਗਏ ਘਰੇ, ਸਮਾਨ ਸਾਦਾ ਆਪਾਂ ਸਾਰਾ ਸਾਂਭ ਲਿਆ। ਪਵਨ ਨੇ ਪਾ ਲਿਆ ਆਪਣਾ ਹਾਰ। ਇਹਨੂੰ ਅਸੀਂ ਇਹ ਹਾਰ ਲੈ ਕੇ ਦਿੱਤਾ ਹੋਇਆ, ਜਦੋਂ ਅਸੀਂ ਰੋਟੀਆਂ ਲਵਾਉਣੇ ਆ ਤਾਂ ਨਾ ਫਿਰ ਇਹਨੂੰ ਅਸੀਂ ਆਹ ਹਾਰ ਪਾ ਦਿੰਦੇ ਆ। ਹਰਸ਼
ਕਦੇ ਕਦੇ ਆਪ ਵੀ ਪਾ ਲੈਂਦੇ ਆ ਜਦੋਂ ਆਪ ਲਾਉਣੀਆਂ ਪੈਂਦੀਆਂ।
ਹਰਸ਼ ਘੱਟ ਪਾਉਂਦੀ ਆ ਹਾਰ, ਹਰਸ਼ ਦੇ ਵੀ ਹਾਰ ਪਵਾਉਣੇ ਆ।
ਮੈਂ ਇੱਥੇ ਮੰਨ ਲੈਂਦੀ ਹੁੰਦੀ ਹਾਂ।
ਹਾਂਜੀ, ਸੋ ਓਕੇ ਜੀ, ਇਹ ਸੀਗਾ ਸਾਡਾ ਅੱਜ ਦਾ ਵਲੌਗ ਤੇ ਇਹਦੇ ਵਿੱਚ ਆਪਾਂ ਕੁਝ ਇਮੀਗ੍ਰੇਸ਼ਨ ਬਾਰੇ ਗੱਲਬਾਤ ਕੀਤੀ ਆ। ਬਾਕੀ ਸਟ੍ਰੈਸ ਲੈਣ ਦੀ ਕੋਈ ਲੋੜ ਨਹੀਂ ਹੈਗੀ, ਜੋ ਹੋਣਾ ਉਹ ਤਾਂ ਹੋ ਕੇ ਰਹਿਣਾਗਾ, ਉਹ ਕਿਸੇ ਦੇ ਹੱਥ ਦੇ ਵਿੱਚ ਨਹੀਂ ਹੈਗਾ।
ਸਟ੍ਰੈਸ ਦੇ ਕੇ ਕਹਿੰਦੇ ਸਟ੍ਰੈਸ ਨਾ ਲਓ।
ਕਈ ਕਹਿੰਦੇ ਹੁਣ ਨਾ ਸਟ੍ਰੈਸ ਨਾਲ। ਸੋ ਓਕੇ ਜੀ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਓਕੇ, ਪਹਿਲਾਂ ਸਤਿ ਸ਼੍ਰੀ ਅਕਾਲ ਕਰੋ। ਨਹੀਂ ਨਹੀਂ, ਪਹਿਲਾਂ ਬਾਈ ਗੁਰੂ ਕਰਕੇ ਦਿਖਾਓ ਫਿਰ। ਨੋ, ਕਿਉਂ? ਓਕੇ ਜੀ, ਹੁਣ ਇਹ ਮਸਤੀ ਪਈ ਆ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।